ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ ਤੇ ਲੈ ਕੇ ਆ ਗਏ ਤੁਹਾਡੇ ਲਈ ਨਵਾਂ ਤੇ ਇੰਟਰਸਟਿੰਗ ਜਿਹਾ ਵਲੌਗ। ਕਰਦੇ ਹਾਂ ਮਿੱਤਰੋ ਅੱਜ ਦੇ ਵਲੌਗ ਦੀ ਸਟਾਰਟਿੰਗ। ਤੇ ਜਿਹੜੇ ਵੀਰ ਭਰਾ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਅਤੇ ਸ਼ੇਅਰ। ਤੇ ਕਰਦੇ ਹਾਂ ਵੀਡੀਓ ਅੱਜ ਦੀ ਨੂੰ ਕੰਟੀਨਿਊ, ਤੇ ਬਣੇ ਰਹੋ ਸਾਰੇ ਵੀਰ ਭਰਾ ਐਂਡ ਤੱਕਰ। ਲਓ ਮੇਰੇ ਵੀਰੋ, ਲਾਉਣ ਜਾ ਰਹੇ ਹਾਂ ਅੱਜ ਆਪਾਂ ਕਬੂਤਰਾਂ ਨੂੰ ਦਵਾਈ, diwarming ਕਰਦੇ ਹਾਂ ਕਬੂਤਰਾਂ ਦੀ। ਤੇ ਪਿਪਰਾਜ਼ਨ ਲਾਉਣ ਲੱਗੇ ਆ। ਇਹਦੇ ਉੱਤੋਂ ਆਹ ਕਾਗਜ਼ ਜਿਹਾ ਮਿਟ ਗਿਆ ਤੇ ਆਹ ਗੁੜ ਘੋਲਿਆ ਵਾ, ਜ਼ਿਆਦਾ ਮਾੜਾ ਜਿਹਾ ਘੁਲ ਗਿਆ ਸੀ ਮੈਥੋਂ। ਚਲੋ ਤਾਂ ਵੀ ਕੋਈ ਗੱਲ ਨਹੀਂ, ਥੋੜ੍ਹਾ ਥੋੜ੍ਹਾ ਦੇ ਦਾਂਗੇ। ਟੀਕਾ ਆਪਣੇ ਕੋਲ ਛੋਟਾ ਤੇ ਇਹਦੇ ਹਿਸਾਬ ਨਾਲ ਮਿਣ ਕੇ ਲਾ ਦਾਂਗੇ। ਤੇ ਚਲੋ ਲਾਉਂਦੇ ਆ ਕਬੂਤਰਾਂ ਨੂੰ ਤੇ ਵੀਡੀਓ ਮੈਂ ਕਰਦਾ ਕੰਟੀਨਿਊ, ਤੇ ਦੇਖਿਓ। ਹਾਂਜੀ ਮੇਰੇ ਵੀਰੋ, ਤੇ ਸਾਰੇ ਕਬੂਤਰਾਂ ਨੂੰ ਗੁੜ ਵਾਲਾ ਪਾਣੀ ਆਪਾਂ ਲਾਤਾ ਵੀਹ ਵੀਹ ਐਮ ਐਲ, ਤੇ ਸਾਰੇ ਕਬੂਤਰ ਆਪਾਂ ਪਿੰਜਰੇ 'ਚ ਤੜਤੇ, ਨਾਲੇ ਮਾੜੀ ਮੋਟੀ ਧੁੱਪ ਲੱਗੀ ਰਹੂਗੀ ਤੇ ਨਾਲੇ ਵਧੀਆ ਪਾਣੀ ਲਾਇਆ ਜਿਹੜਾ ਉਹ ਖਿੱਚ ਲੈਣਗੇ। ਤੇ ਅੱਧੇ ਘੰਟੇ ਤੱਕ ਆਪਾਂ ਲਾਉਂਦੇ ਆ ਦਵਾਈ। ਤੇ ਸਿਰਫ ਆਪਣਾ ਇੱਕ ਬੱਚਾ ਰਹਿ ਗਿਆ, ਆਹ ਬੱਚਾ ਰਹਿ ਗਿਆ, ਇਹਨੇ ਰਿਹਾਇਸ਼ ਨਹੀਂ ਕਰ ਲਈ ਸੀ, ਇਹਦੇ ਦਾਣੇ ਸੀਗੇ ਢਿੱਡ 'ਚ ਹਲੇ, ਬਾਕੀ ਸਾਰੇ ਸੁੱਕੇ ਸੀਗੇ, ਖਾਲੀ ਪੇਟ ਸੀਗੇ, ਸਾਰਿਆਂ ਨੂੰ ਲਾਤੀ। ਤੇ ਚੇਂਜਸ ਦਿਖਾ ਦਿੰਦੇ ਆ ਇੱਧਰ ਮੇਰੇ ਵੀਰੋ। ਨੀਲਿਆਂ ਦਾ ਬੱਚਾ ਇੱਕ ਆ ਰਿਹਾ ਆਪਣਾ, ਨਿਕਲ ਗਿਆ ਵੀ, ਬਹੁਤ ਵੱਡਾ ਹੋ ਗਿਆ। ਤੇ ਇੱਧਰ ਵੀ ਬੱਚਾ ਨਿਕਲਿਆ ਆ ਤੇ ਮੇਰੇ ਵੀਰੋ ਇੱਧਰ ਵੀ ਬੱਚਾ ਨਿਕਲਿਆ ਆ, ਤਿੰਨ ਬੱਚੇ ਹੋ ਗਏ ਨੇ। ਤੇ ਆਹ ਤਾਂ ਬਾਹਲਾ ਹੀ ਭੈੜਾ ਪਤੰਦਰ, ਹੱਥ ਨਹੀਂ ਲਾਉਣ ਦਿੰਦਾ ਗਾ, ਦੱਸ ਆ ਤੈਨੂੰ ਖਾ ਜਾਂਗੇ ਅਸੀਂ। ਤੇ ਆਹ ਤਿੰਨ ਬੱਚੇ ਆ। ਚਲੋ ਪੰਦਰਾਂ ਵੀਹ ਮਿੰਟਾਂ ਬਾਅਦ ਲਾਉਂਦੇ ਇਹਨਾਂ ਨੂੰ ਦਵਾਈ ਤੇ ਮੈਂ ਕਰਦਾ ਵੀਡੀਓ ਕੰਟੀਨਿਊ। ਤੇ ਲਓ ਜੀ, ਦਵਾਈ ਤਿਆਰ ਆ ਆਪਣੀ, ਪੰਦਰਾਂ ਕਬੂਤਰਾਂ ਦੀ ਦਵਾਈ ਆ ਇਹ। ਤੇ ਲਾਉਂਦੇ ਇਹਨਾਂ ਨੂੰ ਆਪਾਂ। ਤੇ ਆਹ ਕਬੂਤਰ ਨਵਾਂ ਇਹ ਆਪਾਂ ਮਿੱਤਰੋ ਫੜਿਆ ਸੀਗਾ, ਇਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਇਹਦਾ ਕਾਲਾ ਚੀਨਾ ਕਬੂਤਰ ਆ। ਤੇ ਲਾਉਂਦੇ ਹਾਂ ਦਵਾਈ, ਫਿਰ ਤੁਹਾਨੂੰ ਦਿਖਾਉਂਦੇ ਹਾਂ, ਕਰਦੇ ਹਾਂ ਕੰਟੀਨਿਊ। ਲਓ ਮੇਰੇ ਵੀਰੋ, ਦਵਾਈ ਸਾਰੇ ਕਬੂਤਰਾਂ ਨੂੰ ਲਾਤੀ ਆ, ਬੈਠੇ ਆ ਇਕੱਲੇ ਉਹ ਮੋਢੇ ਵਾਲੇ ਬੱਚੇ ਨੂੰ ਛੱਡ ਕੇ ਸਾਰਿਆਂ ਨੂੰ ਦਵਾਈ ਲਾਤੀ, ਕਿਉਂਕਿ ਉਹਦੇ ਢਿੱਡ 'ਚ ਦਾਣੇ ਸੀਗੇ ਹਲੇ। ਤੇ ਹਲੇ ਤਾਂ ਹੁਣੇ ਲਾਈ ਹੈ ਦਵਾਈ ਤੇ ਵੇਹਣੇ ਰਿਜ਼ਲਟ ਕੀ ਨਿਕਲਦਾ ਪੰਦਰਾਂ ਵੀਹਾਂ ਮਿੰਟਾਂ ਬਾਅਦ। ਹਲੇ ਤਾਂ ਕੱਲੀਆਂ ਪਾਣੀ ਵਾਲੀਆਂ ਹੀ ਆ। ਤੇ ਇੱਥੇ ਇੱਕ ਆਹ ਨਿੱਕਾ ਜਿਹਾ ਮਾੜਾ ਜਿਹਾ ਨਿਕਲਿਆ ਸੀ ਇਹ 'ਚ, ਜਮਾਂ ਛੋਟਾ ਜਿਹਾ। ਦਾਣੇ ਮੇਰੇ ਵੀਰੋ ਪਤਾ ਨਹੀਂ ਕਿੱਥੇ ਮਾੜੇ ਮਾੜੇ ਜਿਹੇ ਵਿੱਚ ਪਏ ਆ ਤੇ ਕੰਮ ਖਰਾਬ ਕਰਦੇ ਆ ਇਹ। ਬਾਕੀ ਦਾ ਕੰਮ ਸੈੱਟ ਆ, ਉੱਤੇ ਵੀ ਨਹੀਂ ਹਲੇ ਤਾਂ ਮਾਰੀਆਂ, ਪਹਿਲਾਂ ਦੀਆਂ ਪਈਆਂ ਇਹ ਤਾਂ। ਤੇ ਚਲੋ ਤੁਹਾਨੂੰ ਬਾਅਦ ਚੋਂ ਦਿਖਾਵਾਂਗੇ ਜੇ ਨਿਕਲੇ ਨੁਕਲੇ ਤਾਂ, ਤੇ ਦੱਸਾਂਗੇ।
ਤੇ ਬੈਠੇ ਹਾਲੇ ਦਾ ਕਬੂਤਰ। ਤੇ ਬਾਕੀ ਕਾਲੇ ਪੱਲੇ ਵਾਲੀ ਨੇ ਕੱਲ੍ਹ ਆਂਡਾ ਦੇ ਤਾ ਜੀ, ਤੇ ਉਹ ਸੱਟਣਾ ਪੈ ਗਿਆ, ਤੇ ਕਿਉਂਕਿ ਬੱਚੇ ਨਹੀਂ ਕਢਾਉਣੇ ਹੁਣ ਆਪਾਂ। ਤੇ ਉਧਰ ਮੇਰੇ ਵੀਰੋ ਇੱਟਾਂ ਪੂਰੀਆਂ ਆਪਣੀਆਂ ਇਕੱਠੀਆਂ ਹੋ ਗਈਆਂ ਉਹ ਉੱਥੇ, ਤੇ ਆਪਾਂ ਖੁੱਡਾ ਪਾਉਣਾ। ਤੇ ਦਾਣੇ ਵਾਲਾ ਕੰਮ ਨਾ ਪਤਾ ਨਹੀਂ ਕਿੱਥੋਂ ਲੱਭ ਲੱਭ ਕੇ ਖਾਈ ਜਾਂਦਾ ਯਾਰ। ਚਲੋ ਕੋਈ ਨਾ, ਮੈਂ ਸਾਫ਼ ਕਰ ਦੂੰਗਾ ਬਾਅਦ 'ਚੋਂ। ਤੇ ਉਧਰ ਤੁਹਾਨੂੰ ਮੈਂ ਇੱਕ ਵਾਰੀ ਚੈੱਕ ਕਰਾ ਦੇਣਾ ਖੁੱਡੇ ਵਾਲੀ ਕੀ ਰਿਪੋਰਟ ਆ। ਇੱਟਾਂ ਉੱਟਾਂ ਪੂਰੀਆਂ ਆਪਣੀਆਂ ਹੈਗੀਆਂ ਆਪਣੇ ਕੋਲੇ, ਇਕੱਠੀਆਂ ਕਰ ਲਈਆਂ ਸੀ ਆਪਾਂ। ਇੱਧਰ ਕਰੋ ਚੈੱਕ ਮੇਰੇ ਵੀਰੋ, ਇੱਟਾਂ ਦੇ ਅੰਬਾਰ ਲਾਤੇ ਆਪਾਂ। ਤੇ ਉਹ ਜਿਹੜੀ ਸਾਬਣਦਾਨੀ ਜਿਹੀ ਪਈ ਉਹਦੇ ਤੇ ਆਪਾਂ ਉੱਚਾ ਰੱਖਣਾ ਖੁੱਡਾ, ਇੱਥੋਂ ਲੈ ਕੇ ਸਾਹਮਣੇ ਕੰਧ ਕੱਢਣੀ। ਉਹ ਬਾਰੀ ਵੀ ਪਈ ਆਪਣੇ ਕੋਲ ਜਾਲੀ ਲਾ ਕੇ। ਤੇ ਆ ਜਿਹੜੀ ਲੱਕੜਾਂ ਇਹਦੀ ਟੈਂਪਰੇਰੀ ਛੱਤ ਪਾ ਦਾਂਗੇ, ਕਿਉਂਕਿ ਉੱਤੇ ਹੈਗੀ ਛੱਤ, ਬਹੁਤੀ ਲੋੜ ਨਹੀਂ। ਤੇ ਇੱਥੋਂ ਕੰਧ ਲਾਵਾਂਗੇ ਸਿੱਧੀ ਐਂ ਕਰਕੇ, ਠੀਕ ਆ ਮੇਰੇ ਵੀਰੋ। ਉੱਚਾ ਉਹਦੇ ਤਿੱਕਰ ਤੇ ਸਾਹਮਣੇ ਇੱਧਰੋਂ ਵੀ ਐਂ ਕਰਕੇ, ਤੇ ਬਹੁਤ ਵੱਡਾ ਖੁੱਲ ਖੁੱਡਾ ਜੀ, ਪਿੱਛੇ ਉਹ ਜਾਲੀ ਹੈਗੀ ਆ। ਤੇ ਇੱਧਰ ਛੱਡ ਦਾਂਗੇ ਬਾਅਦ 'ਚ ਜੋੜੇ, ਤੇ ਬੱਚੇ ਬੁੱਚੇ ਉੱਧਰ ਰੱਖਿਆ ਕਰਾਂਗੇ, ਉਡਾਇਆ ਕਰਾਂਗੇ। ਤੇ ਚਲੋ ਦਿੰਨੇ ਅਪਡੇਟ ਜੋ ਨਿਕਲੇ ਮਲੱਪ। ਤੇ ਉੱਧਰ ਆਪਾਂ ਨਵੀਂ ਤਹਿ ਲਾਈ ਆ, ਕਰੋ ਚੈੱਕ। ਤੇ ਦੋ ਕਬੂਤਰ ਵੀ ਫੜਿਆ ਉੱਧਰ ਵੀ, ਉੱਧਰ ਵੀ ਇੱਕ ਕਬੂਤਰ ਫੜਿਆ। ਤੇ ਇੱਧਰ ਆਪਾਂ ਉਹ Pakistani kabootar ਫੜਿਆ ਮੇਰੇ ਵੀਰੋ, ਕਾਲਾ ਚੀਨ। ਤੇ ਇਹਦੀ ਆਪਾਂ ਜੋੜੀ ਉਹ ਕਲਸੀ ਨਾਲ ਪਵਾ ਦੇਣੀ ਆ ਜਦੋਂ ਬੱਚੇ ਪਲ ਗਏ ਇਹਦੇ। ਤੇ ਇੱਧਰ ਤੁਹਾਨੂੰ ਦਿਖਾਤੇ ਸੀ ਬੱਚੇ, ਇੱਕ ਉੱਥੇ ਆ, ਇੱਕ ਆਹ ਥੱਲੇ ਆ, ਇੱਕ ਇੱਧਰ ਆ। ਤੇ ਚੱਲੋ ਕਰਦੇ ਆ ਕੰਟੀਨਿਊ। ਮੇਰੇ ਵੀਰੋ ਕਬੂਤਰ ਆਪਾਂ ਇੱਧਰ ਕਰਤੇ ਆ, ਪਾਣੀ ਪਾਣੀ ਆ, ਇੱਕ ਪਰਸੈਂਟ ਵੀ ਮਤਲਬ ਇੱਕ ਮੰਨ ਲਓ ਇੱਕ ਵੀ ਨਹੀਂ ਨਿਕਲਿਆ ਯਾਰ ਮਲੱਪ, ਇੱਕ ਵੀ ਮਲੱਪ ਨਹੀਂ ਨਿਕਲਿਆ। ਜਾਂ ਮੈਨੂੰ ਲੱਗਦਾ ਦਵਾਈ ਨਹੀਂ ਸਹੀ ਲੱਗੀ, ਜਾਂ ਇਹਨਾਂ ਅੰਦਰ ਇੱਕ ਵੀ ਹੈ ਨਹੀਂ ਗੇ। ਇੱਕ ਵੀ ਮਲੱਪ ਨਹੀਂ ਨਿਕਲਿਆ ਮੇਰੇ ਵੀਰੋ, ਇੱਕ ਵੀ ਮਲੱਪ ਨਹੀਂ ਨਿਕਲਿਆ, ਇਕੱਲਾ ਪਾਣੀ ਪਾਣੀ ਆ। ਤੇ ਕਬੂਤਰ ਉਹ ਬੈਠੇ ਨੇ ਸਾਰੇ ਆਪੋ ਆਪਣੇ ਖੋਲਿਆਂ 'ਚ। ਤੇ ਬੱਚਾ ਮਾੜਾ ਜਿਹਾ ਢਿੱਲਾ ਮੇਰਾ ਵੀਰੋ ਆਪਣਾ, ਤੇ ਮੇਨ ਤਾਂ ਇਹਦੇ ਕਾਰਨ ਲਾਈ ਸੀ ਦਵਾਈ, ਮੈਂ ਕਿਹਾ ਚਲੋ ਇਹਦੇ ਅੰਦਰ ਕੀੜੇ ਕੂੜੇ ਹੋਣਗੇ ਤੇ ਨਿਕਲ ਜਾਣਗੇ, ਪਰ ਇਹਨੇ ਵੀ ਨਹੀਂ ਕੋਈ ਰਿਸਪੌਂਸ ਦਿੱਤਾ ਆਪਦਾ। ਤੇ ਉਹਦੇ ਅੰਦਰ ਰੈਸ਼ ਸੀਗੀ। ਤੇ ਇਹ ਵੀ ਆਪਾਂ ਸੱਚ ਡਾਊਨ ਲੱਗ ਗਏ, ਇਹਨਾਂ ਦੇ ਰੰਗ ਦੁਬਾਰਾ ਲਾਏ ਸੀ, ਤੁਹਾਨੂੰ ਨਹੀਂ ਦਿਖਾਇਆ ਹੋਊਗਾ। ਤੇ ਕੋਈ ਨਾ, ਕੱਲ੍ਹ ਨੂੰ ਵੀਡੀਓ ਇਹਨਾਂ ਦੀ ਪਾ ਦਾਂਗੇ ਡਾਊਨ ਵਾਲੀ। ਤੇ ਆਹ ਮੇਰੇ ਵੀਰੋ ਆਪਾਂ ਫੜਿਆ ਸੀ Pakistani kabootar ਆ ਇਹ, ਦੇਖ ਸਕਦੇ ਹੋ ਤੁਸੀਂ। ਪੈਰ ਤੇ ਦੇ ਮਾਰੀ ਮਾੜੀ ਮੋਜ ਆ, ਇੱਕ ਇੱਕ ਦੋ ਦੋ ਫੰਗ। ਇਹ ਆਪਣਾ ਕਬੂਤਰ, ਕਬੂਤਰ ਸਾਰੇ ਆਪਣੇ ਫਿੱਟ ਐਂਡ ਫਾਈਨ ਆ, ਇੱਦਾਂ ਦੀ ਕੋਈ ਗੱਲ ਨਹੀਂ। ਤੇ ਨਾ ਕਿਸੇ ਨੇ ਗਲੱਛੀ ਆ ਮੇਰੇ ਵੀਰੋ। ਬਸ ਵੀ ਮੇਰੇ ਵੀਰੋ ਸਿੱਧੀ ਗੱਲ ਵੀ ਕੁਛ ਵੀ ਨਹੀਂ ਸੀਗਾ ਇਹਨਾਂ ਦੇ ਅੰਦਰ, ਵਧੀਆ ਸੀ, ਸੈੱਟ ਸੀ ਕਬੂਤਰ ਸਾਰੇ ਮੇਰੇ ਵੀਰੋ। ਇੱਧਰ ਆ ਬੈਠੇ ਨੇ, ਦੇਖ ਲਓ।
ਤੇ ਚਲੋ ਹੁਣ ਆਪਾਂ ਸ਼ਾਮ ਨੂੰ ਦਾਣੇ ਪਾਵਾਂਗੇ ਤੇ ਸ਼ਾਮ ਨੂੰ ਕੰਟੀਨਿਊ ਕਰ ਦਾਂਗੇ ਤੇ ਦਿਖਾ ਦਾਂਗੇ ਤੁਹਾਨੂੰ। ਤੇ ਚਲੋ ਸ਼ਾਮ ਨੂੰ ਦਿਖਾਉਂਦੇ। ਲਓ ਮੇਰੇ ਵੀਰੋ, ਸਿਰਫ ਆਹ ਦੋ ਮਲੱਪ ਨਿਕਲਿਆ ਪੰਦਰਾਂ ਕਬੂਤਰਾਂ ਚੋਂ, ਹੁਣ ਪਤਾ ਨਹੀਂ ਕਿਹੜੇ ਦੇ ਆ। ਤੇ ਹੋਰ ਤਾਂ ਖੁੱਡੇ ਵਿੱਚ ਕੁਛ ਵੀ ਹੈ ਨਹੀਂ ਗਾ। ਬੈਠਾ ਤਾਂ ਵਾਧੂ ਆ, ਪਰ ਮਲੱਪ ਸਿਰਫ ਆਹੀ ਦੋ ਲੱਭਿਆ। ਚਲੋ ਵਧੀਆ ਗੱਲ ਆ, ਹੈ ਨਹੀਂ ਤਾਂ। ਤੇ ਪਾਉਂਦੇ ਕਬੂਤਰਾਂ ਨੂੰ ਦਾਣਾ ਪਾਣੀ, ਕਰਦੇ ਆ ਕੰਟੀਨਿਊ। ਲਓ ਜੀ, ਦਾਣਾ ਪਾਤਾ ਤੇ ਕੱਢ ਦਈਏ ਕਬੂਤਰ ਬਾਹਰ। ਆਇਓ ਬਈ, ਆਇਓ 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 ਆਇ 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 ਪਤਾ ਆਇ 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 ਆਇ। ਲਓ ਜੀ, ਕਬੂਤਰ ਆ ਗਏ ਬਾਹਰ, ਦਾਣਾ ਖਾਈ ਜਾਂਦੇ ਆ, ਪਾਣੀ ਆਪਣਾ ਭਰੀ ਜਾਂਦਾ ਤੇ ਪਾ ਦਿੰਦੇ ਆ। ਇੱਕ ਵਾਰੀ ਫੇਰ ਨਿਗਾਹ ਮਾਰ ਲਈ, ਕੁਛ ਕੱਢਿਆ ਤਾਂ ਨਹੀਂ ਮਲੱਪ ਮਲੁੱਪ। ਆ ਰਿਹਾ ਮੇਰੇ ਵੀਰ ਇੱਕ ਤਾਂ ਇਹ ਆ ਸੀ, ਕਰੋ ਚੈੱਕ। ਇੱਕ ਇਹ ਹੋ ਗਿਆ, ਹੋਰ ਇੱਥੇ ਇੱਕ ਦੋ ਹੋਣਗੇ, ਦੋ ਪਹਿਲਾਂ ਨਿਕਲੇ, ਇੱਕ ਇਹ ਹੋ ਗਿਆ। ਇੱਧਰ ਵੀ ਇੱਕ ਵਾਰੀ ਵੇਖ ਲਈਏ। ਨਹੀਂ ਮਿੱਤਰੋ, ਹੈ ਨਹੀਂ ਗੇ। ਇੱਧਰ ਇੱਕ ਵਾਰੀ ਵੇਖ ਲਈਏ, ਬੱਚਾ ਬੈਠਾ ਸਹੀ ਹੈ। ਆ ਨੀਲਾ ਬੱਚਾ, ਆਪਾਂ ਨੀਲਿਆਂ ਦੇ ਅੰਡੇ ਰੱਖੀ, ਤੁਹਾਨੂੰ ਪਤਾ ਹੀ ਹੈ ਜਿਵੇਂ। ਇਹ ਹੋ ਗਿਆ ਨੀਲਾ, ਇੱਕ ਚੋਬਰਾ ਬੈਠਾ। ਇੱਧਰ ਐਵੇਂ ਡੱਕੇ ਇਕੱਠੇ ਕਰੀ ਜਾਂਦੇ, ਅੰਡੇ ਦੇਣੇ ਨਹੀਂ ਇਹਨਾਂ ਨੇ। ਲਓ ਜੀ, ਸਾਡਾ ਕੰਮ ਬਸ ਦੋ ਤਿੰਨ ਨਿਕਲੇ ਮਤਲਬ ਗਿਣਤੀ ਦੇ, ਦੋ ਪਹਿਲਾਂ ਨਿਕਲੇ ਸੀ, ਇੱਕ ਹੁਣ ਨਿਕਲਿਆ। ਕਬੂਤਰ ਦਾਣਾ ਖਾਈ ਜਾਂਦੇ, ਰੋਟੀਆਂ ਪਾਈਆਂ ਵਿੱਚ ਚੂਰ ਕੇ ਵਧੀਆ। ਹੁਣ ਆਇਆ ਬਾਹਰ ਨਾ ਗਲਾਸ ਗਲੂਸ ਦੇਣ, ਕਿਉਂਕਿ ਦਵਾਈ ਮੜੀ ਆਪਾਂ ਦਵਾਈ ਲਈ ਸੀ। ਬਾਹਰ ਕੱਢ ਦੀ ਮਲੱਪ ਜੇ ਨੂੰ। ਔਰ ਮੇਰੇ ਓਕੇ ਰਿਪੋਰਟ ਜੀ। ਲਓ ਜੀ, ਪਾਣੀ ਪਾ ਦਈਏ। ਤੇ ਇੱਧਰ ਦੋ ਤਿੰਨ ਹੋਰ ਕੱਢੇ ਵੇ, ਉਹ ਬਿੱਠਾ ਮਰੀ ਮੈਂ, ਉਹ 'ਚ ਵੀ ਦਿਖਾ ਦਿੰਦੇ ਤੁਹਾਨੂੰ। ਆਇਓ ਭਾਈ, ਆਇਓ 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 ਆਇਓ। ਆ ਬੱਚਾ ਬਾਹਲੀ ਛੇਤੀ ਆਉਂਦਾ ਹੈ, ਧਿਆਨ ਨਾਲ ਪਾਸੇ ਹੋ। ਲਓ ਜੀ, ਭਰ ਲਿਆ, ਪੀ ਲਓ ਪੀ ਲਓ। ਲਓ ਜੀ, ਆ ਪਏ ਦੋ ਤਿੰਨ ਇਹਦੇ ਚ, ਇਹ 'ਚ ਤਾਂ ਭੱਜੇ ਫਿਰਦੇ ਆ।
ਠੀਕ ਹੈ ਜੀ। ਕੋਈ ਨਾ, ਚਲੋ ਮਾਮੂਲੀ ਜਿਹੇ, ਬਾਹਲੇ ਨਹੀਂ ਗੇ। ਗਿਣਤੀ ਦੇ ਪੰਜ ਸੱਤ ਮਲੱਪ ਨਿਕਲੇ ਆ ਕਬੂਤਰਾਂ ਸਾਰਿਆਂ ਚੋਂ। ਇਹਦੀ diwarming ਨਹੀਂ ਹੋਈ, ਇਹਦੇ ਅੰਦਰ ਦਾਣੇ ਸੀ। ਤੇ ਅਗਲੀ ਵੀਡੀਓ ਮੇਰੇ ਵੀਰੋ ਇਹਨਾਂ ਦੀ ਆਪਾਂ ਉਡਾਈ ਕਰਾਵਾਂਗੇ ਹੁਣ। ਉਹ ਬੱਚਾ ਤਾਂ ਢਿੱਲਾ, ਇਹਨੂੰ ਉਡਾ ਕੇ ਦਿਖਾਵਾਂਗੇ ਤੁਹਾਨੂੰ। ਤੇ ਮਿਲਦੇ ਅਗਲੀ ਨਵੀਂ ਵੀਡੀਓ 'ਚ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ, ਉਮੀਦ ਕਰਦੇ ਹਾਂ ਵਧੀਆ ਲੱਗੀ ਹੋਵੇਗੀ। ਤੇ ਜੇ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ Legend kabutar vlogs ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰੇ ਵੀਰੋ। ਮਿਲਦੇ ਹਾਂ ਜਲਦ ਅਗਲੇ ਨਵੇਂ ਟੌਪਿਕ ਤੇ। ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਮੇਰੇ ਵੀਰੋ।